Punian Farm PUNJAB ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਆਪਾਂ ਇੱਕ ਉਹਨਾਂ ਬਜ਼ੁਰਗਾਂ ਦੀ ਇੰਟਰਵਿਊ ਕਰ ਰਹੇ ਹਾਂ ਜਿਨ੍ਹਾਂ ਦੀ ਤਕਰੀਬਨ ਉਮਰ ਵੀ ਕਾਫੀ ਆ ਅਤੇ ਕੰਮ ਵੀ ਕਰਦੇ ਨੇ, ਅੱਜ ਵੀ ਤਕਰੀਬਨ ਨੌਜਵਾਨਾਂ ਤੋਂ ਵੱਧ ਕੰਮ ਕਰਦੇ ਨੇ, ਅਤੇ ਉਹਨਾਂ ਦੀ ਸਿਹਤ ਬਾਰੇ ਕੀ ਰਾਜ ਆ, ਇੰਨੀ ਤੰਦਰੁਸਤੀ ਬਾਰੇ ਅਤੇ ਸਾਰੀਆਂ ਆਪਾਂ ਗੱਲਾਂ ਬਾਤਾਂ ਕਰਾਂਗੇ। ਪਿੰਡ ਦੇ ਪਤਵੰਤੇ ਸੱਜਣ ਵੀ ਬੈਠੇ ਨੇ। ਪਿੰਡ ਆ ਕਾਲਸਾਂ, ਨੇੜੇ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਅਤੇ ਬਾਪੂ ਜੀ ਨਾਲ ਕਰਦੇ ਹਾਂ ਗੱਲਬਾਤ ਅਤੇ ਪੁੱਛਦੇ ਹਾਂ ਸਿਹਤ ਦੇ ਰਾਜ ਵਗੈਰਾ ਅਤੇ ਖੁਰਾਕ ਕੀ ਖੁਰਾਕ ਆ, ਕਿੰਨੀ ਮਿਹਨਤ ਕਰਦੇ ਨੇ, ਹੁਣ ਵੀ ਕਿੰਨਾ ਕੰਮ ਕਰਦੇ ਨੇ। ਕਰਦੇ ਹਾਂ ਗੱਲਬਾਤ। ਸਾਰਿਆਂ ਨੂੰ ਆਪਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਤੇ ਬਾਪੂ ਜੀ, ਕੀ ਨਾਮ ਕੀ ਆਪਣਾ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ। ਅਤੇ ਕਿੰਨੀ ਉਮਰ ਹੋ ਗਈ ਉਹ?
ਉਮਰ ਹੋ ਗਈ ਉਹ ਪਚਾਸੀ ਦੀ।
ਪਚਾਸੀ ਸਾਲ ਉਮਰ ਹੋ ਗਈ ਤਕਰੀਬਨ।
ਹਾਂਜੀ ਹਾਂਜੀ।
ਅਤੇ ਹੁਣ ਵੀ ਫਿਰ ਮਾੜਾ ਮੋਟਾ ਕੰਮ ਕਰਦੇ ਹੋ?
ਕੰਮ ਪੂਰਾ ਹੀ ਕਰ ਲਈਦਾ, ਜੇ ਜਦ ਕਿ ਮਨ ਮਨ ਦੇ ਸਾਰੇ ਕਰ ਦਈਦਾ ਫਿਰ।
ਪੂਰੇ ਕਰ ਲਈਦੇ ਆ। ਠੀਕ ਆ। ਅਤੇ ਪਚਾਸੀ ਸਾਲ ਦੀ ਉਮਰ ਹੋ ਗਈ ਅਤੇ ਤਕਰੀਬਨ ਹੁਣ ਕੰਮ ਸਾਰਾ ਮਾੜਾ ਮੋਟਾ ਕਰ ਕਰੀ ਜਾਂਦੇ ਹੋ ਤਕਰੀਬਨ?
ਹਾਂ ਹਾਂਜੀ, ਕਰੀ ਜਾਂਦੇ ਹਾਂ,
ਕਰੀ ਜਾਂਦੇ ਹੋ। ਅਤੇ ਕੋਈ ਬਿਮਾਰੀ ਵੀ?
ਬਿਮਾਰੀ ਕੋਈ ਨਹੀਂ।
ਕੋਈ ਸ਼ੂਗਰ, ਕੋਈ ਬਲੱਡ ਪ੍ਰੈਸ਼ਰ?
ਕੋਈ ਮੈਨੂੰ ਤਾਂ ਇਹੋ ਜਿਹਾ ਮੈਂ ਹੋਇਆ।
ਹਜੇ ਤੱਕ? ਅੱਛਾ, ਇਹ ਵੀ ਇੱਕ ਸੋਚਣ ਵਾਲੀ ਗੱਲ ਆ ਵੀ ਇੰਨੀ ਉਮਰ ਦੇ ਵਿੱਚ ਕੋਈ ਬਲੱਡ ਪ੍ਰੈਸ਼ਰ, ਕੋਈ ਸ਼ੂਗਰ, ਅੱਜ ਤੱਕ ਕੋਈ ਬਾਪੂ ਕਹਿੰਦੇ ਕੋਈ ਦਵਾਈ ਨਹੀਂ ਖਾਂਦੇ, ਕੋਈ ਦਵਾਈ ਨਹੀਂ ਚੱਲਦੀ।
ਦਵਾਈ ਜੇ ਮੈਨੂੰ ਬੁਖਾਰ ਕਿਤੇ ਹੋ ਗਿਆ, ਉੱਥੇ ਖਾ ਲਾ ਤਾਂ ਖਾ ਲਾ, ਮੈਂ ਜੇ ਤੇ ਵਾਲਾ ਫੇਰ ਨਹੀਂ ਮੈਂ ਖਾਂਦਾ।
ਅੱਛਾ, ਘਰੇ ਆ ਕੇ ਵੀ ਕੋਈ ਦਵਾਈ ਨਹੀਂ ਜਾਣੀ ਦੀ ਲੈਤੀ।
ਨਾ ਨਾ ਨਾ,
ਜਿਵੇਂ ਹੁਣ ਦੋਸਤੋ, ਜਿਵੇਂ ਅੱਜ ਕੱਲ੍ਹ ਹਰੇਕ ਦੀ ਯੰਗ ਏਜ ਦੇ ਵਿੱਚ ਵੀ ਬੀ ਪੀ ਵੱਧਦਾ, ਸ਼ੂਗਰ ਆ ਅਤੇ ਦਵਾਈਆਂ 'ਤੇ ਅੱਜ ਕੱਲ੍ਹ ਸਾਰੇ ਲੋਕ ਦਵਾਈਆਂ 'ਤੇ ਆ।
ਨਹੀਂ ਨਹੀਂ, ਇਹ ਤਾਂ ਹੁਣ ਮੇਰੀ ਜੇਬ ਵੀ ਚੈੱਕ ਕਰ ਸਕਦੇ ਵੀ ਹੈ ਇਹਦੇ ਕੋਲੇ ਕੁਛ।
ਅੱਛਾ, ਠੀਕ ਹੈ, ਠੀਕ ਆ, ਸਹੀ ਗੱਲ ਆ।
ਮੈਂ ਜਮਾਂ ਹੀ ਨਹੀਂ ਗੋਲੀ ਖਾਲੀ ਕਦੇ ਖਾਧੀ।
ਹੁਣ ਬਾਪੂ, ਹੁਣ ਤਾਂ ਜਿਵੇਂ ਐਵੇਂ ਨਾ ਘਰ ਘਰ ਦਵਾਈਆਂ ਪਈਆਂ, ਘਰ ਘਰ ਹੀ ਕਹਿੰਦੇ ਮੈਡੀਕਲ ਆ, ਹਰੇਕ ਦਵਾਈ 'ਤੇ ਆ। ਕੋਈ ਕਿਸੇ ਨੂੰ ਸ਼ੂਗਰ ਆ, ਕਿਸੇ ਨੂੰ ਬੀ ਪੀ ਵੱਧਦਾ। ਅਤੇ ਫਿਰ ਇਹਦਾ ਸਿਹਤ ਦਾ ਰਾਜ ਕੀ ਆ ਵੀ ਹੁਣ ਤੱਕ ਕੋਈ ਜਿਵੇਂ ਤੁਸੀਂ ਤੰਦਰੁਸਤ ਆ, ਅਤੇ ਇੱਕ ਤੁਹਾਡੀ ਮਿਹਨਤ ਮੰਨੀਏ ਜਾਂ ਖੁਰਾਕ ਵਧੀਆ ਤੁਹਾਡੀ?
ਮਿਹਨਤ ਹੀ ਮੰਨਣੀ ਪਊ, ਖੁਰਾਕ ਤਾਂ ਹੁਣ ਸਾਰੇ ਉਹੋ ਜਿਹੀ ਖਾਂਦੇ ਆ।
ਸਾਰੇ ਉਹੋ ਜਿਹੀ ਖਾਂਦੇ ਹਾਂ, ਮਿਹਨਤ ਵੱਧ ਕੀਤੀ ਹੈ ਨਾ, ਹੱਥੀਂ ਮਿਹਨਤ।
ਹਾਂ, ਖਾਂਦੇ ਆ। ਹਾਂ ਹਾਂ ਹਾਂ, ਉਹ ਲੀੜੇ ਮੇਰੇ ਭਿੱਜੇ ਹੀ ਰਹਿੰਦੇ ਆ, ਉਹ ਤੈਨੂੰ ਦੱਸ।
ਅਤੇ ਕਿੰਨੀ ਖੇਤੀ ਕਰਦੇ ਨੇ ਬਾਪੂ ਜੀ ਹੁਣ ਤੱਕ ਤੁਸੀਂ?
ਖੇਤੀ ਤਾਂ ਕਰਦੇ ਆ, ਹੁਣ ਤਾਂ ਤੀਹ ਪੈਂਤੀ ਕਿੱਲੇ ਕਰਦੇ ਆ।
ਤੀਹ ਪੈਂਤੀ ਕਿੱਲੇ ਕਰਦੇ ਹੋ। ਅਤੇ ਹੁਣ ਵੀ ਜਾਣੀ ਦੀ ਤੁਹਾਡੇ ਬੱਚੇ ਕੋਈ ਐਵੇਂ ਤਾਂ ਨਹੀਂ ਕਹਿੰਦੇ ਵੀ ਹਟ ਜਾ ਜਾਂ ਵੀ ਤੂੰ ਕਾਹਤੋਂ ਕੰਮ ਕਰਦਾ ਕੋਈ? ਹੁਣ ਤਾਂ ਹਟਾਉਂਦੇ ਹੋਣਗੇ ਵੀ ਹਟ ਜਾ, ਹੁਣ ਤਾਂ ਕਹਿੰਦੇ ਆ।
ਹਾਂ ਹਾਂ, ਕਹਿੰਦੇ ਆ ਤੂੰ ਤੂੰ ਜਾਇਆ ਨਾ ਕਰ, ਮੈਂ ਹਾਂ ਜਾਇਆ ਨਾ ਕਰ।
ਅੱਛਾ, ਹੁਣ ਤੋਂ ਜਾਇਆ ਨਾ ਕਰ, ਹੈ ਨਾ। ਨਹੀਂ ਨਹੀਂ, ਠੀਕ ਆ। ਅਤੇ ਬਾਕੀ ਬਾਪੂ ਜੀ ਹੁਣਾਂ ਨਾਲ ਆਪਾਂ ਗੱਲਬਾਤ, ਅੰਕਲ ਹੋਣੀ ਸਾਰੇ ਤੁਹਾਡੇ ਬਾਰੇ ਦੱਸਦੇ ਨੇ। ਅੰਕਲ ਜੀ, ਤੁਸੀਂ ਆਹ ਲਾ ਲਓ ਮੈਕ ਮਾੜਾ ਜਿਹਾ ਅਤੇ ਤੁਸੀਂ ਗੱਲਬਾਤ ਸਾਰੀ ਦੱਸਿਓ। ਅਤੇ ਬਾਪੂ ਜੀ ਬਾਰੇ ਤੁਸੀਂ ਵਿਸਤਾਰ ਨਾਲ ਪੂਰੀ ਸਾਰੀ ਗੱਲਬਾਤ, ਤੁਸੀਂ ਕਿਵੇਂ ਕੰਮ ਕਾਰ ਆ, ਕਿੰਨਾ ਪੈਦਲ ਜਾਂਦੇ ਆ, ਕੀ?
ਕੰਮ ਕੁਮ ਜੋਗਿੰਦਰ ਸਿੰਘ ਸਾਤੋਂ ਵੱਡਾ ਹੈ।
ਠੀਕ ਆ ਜੀ।
ਵਧੀਆ ਖੇਤੀਬਾੜੀ ਕਰਦਾ ਸੀ। ਤਿੰਨ ਭਰਾ, ਇੱਕ ਭੈਣ ਸੀ ਇਹਨਾਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਵੱਡਾ ਮਲਾਗਰ ਸਿੰਘ ਸੀਗਾ, ਉਹ ਮਤਲਬ ਕਲਕੱਤੇ ਰਿਹਾ, ਉੱਥੇ ਢਿੱਲਾ ਮੱਠਾ ਹੋ ਗਿਆ ਸੀ।
ਠੀਕ ਹੈ।
ਚਲੋ ਉਹਦੇ ਬੱਚੇ ਮਾੜਾ ਮੋਟਾ ਨਾਲ ਕੰਮ ਕਰਾਉਂਦੇ ਰਹੇ, ਮਗਰੋਂ ਛੋਟੇ ਸੀ ਉਹ ਤਾਂ ਹਾਲੇ।
ਹਾਂਜੀ ਹਾਂਜੀ।
ਇੱਕ ਭਰਾ ਇਹਦਾ ਫੌਜ 'ਚ ਹੋ ਗਿਆ ਸੀ।
ਠੀਕ ਹੈ ਜੀ।
ਖੇਤੀਬਾੜੀ ਤਕਰੀਬਨ ਇਹੀ ਕਰਦਾ ਸੀ ਆਪਦੇ ਬਾਪ ਦੇ ਨਾਲ ਰਲ ਕੇ।
ਬਾਪ ਦੇ ਨਾਲ ਕੇ।
ਦੋਨਾਂ ਨੇ ਬਹੁਤ ਵਧੀਆ, ਜਿੱਥੇ ਖੇਤੀ ਕਰਦਾ ਸੀ ਉੱਥੇ ਨਾਲ ਦੀ ਨਾਲ ਮਤਲਬ ਸਾਡੇ ਨਾਲ ਇਹ ਬੋਰੀ ਵੀ ਚੱਕਦਾ ਰਿਹਾ।
ਅੱਛਾ, ਜਿਵੇਂ ਆਪਾਂ ਲਾ ਲਈ ਵਜਨ, ਜਿਵੇਂ ਹੁਣ ਟੂਰਨਾਮੈਂਟਾਂ ਦੇ ਵਜਨ ਨੂੰ ਚੱਕਦੇ ਆ, ਕਰਤੱਵ ਦਿਖਾਉਂਦੇ ਆ।
ਵਜਨ ਚੱਕਦੇ, ਹਾਂ, ਟੂਰਨਾਮੈਂਟਾਂ ਦੀ ਬੋਰੀਆਂ ਚੱਕਦੇ ਉਸ ਤਰ੍ਹਾਂ ਚੱਕਦੇ। ਇਹ ਪਿੰਡ 'ਚ ਸਾਡੇ ਨਾਲ ਬੋਰੀ ਚੱਕਦਾ ਹੁੰਦਾ ਸੀ।
ਚੱਕਦੇ ਕਿੰਨਾ ਵੇਟ ਚੱਕ ਦਿੰਦੇ ਸੀ?
ਅਸੀਂ ਅਸੀਂ ਚੱਕ ਦਿੰਦੇ ਮੇਰੇ ਖਿਆਲ 'ਚ ਪੰਜ ਕੁ ਮਣ ਦੀ ਬੋਰੀ।
ਪੰਜ ਕੁ ਮਣ ਮੰਨ ਲਓ, ਦੋ ਕੁਇੰਟਲ ਹੋ ਗਿਆ।
ਹਾਂ, ਦੋ ਕੁਇੰਟਲ ਦੀ ਅਸੀਂ ਦੋ ਜਣੇ ਚੱਕਦੇ ਹੁੰਦੇ ਸੀ।
ਹਾਂਜੀ। ਦੋ ਜਣੇ ਚੱਕ ਦਿੰਦੇ ਸੀ।
ਅਤੇ ਅਸੀਂ ਇੱਕ ਸਾਡੇ ਪਹਿਲਾਂ ਹੁੰਦੇ ਜੰਗੀਰਾ ਸਿੰਘ
ਠੀਕ ਹੈ ਜੀ।
ਵਿਹੜੇ।
ਵਿੜਿਓ, ਉਹਨੇ ਵੀ ਸਾਡੇ ਪਿੰਡ ਦਾ ਬਹੁਤ ਨਾਂ ਉੱਚਾ ਕੀਤਾ ਹੈ।
ਹਾਂਜੀ।
ਉਹ ਰਾਏਪੁਰ ਜਾ ਕੇ ਬੋਰੀ ਚੱਕਦਾ ਰਿਹਾ, ਪਰ ਉਹਦੇ ਵਰਗੀ ਅੱਜ ਤੱਕ ਦੁਨੀਆ 'ਚ ਕਿਸੇ ਤੋਂ ਬੋਰੀ ਨਹੀਂ ਚੱਕੀ ਗਈ।
ਅੱਛਾ, ਜਿਹੜੇ ਕਿਲ੍ਹਾ ਰਾਏਪੁਰ ਦਾ ਟੂਰਨਾਮੈਂਟ ਹੁੰਦਾ ਹੁਣ ਵੀ ਅੱਜ ਕੱਲ੍ਹ।
ਕਿਲ੍ਹਾ ਰਾਏਪੁਰ ਦੇ, ਹਾਂ, ਕਿਉਂਕਿ ਆਮ ਜਿਹੜੇ ਬੋਰੀ ਚੱਕਦੇ ਨੇ ਉਹ
ਆਹੋ, ਉਹ ਭਰ ਕੇ ਇੱਥੇ ਚੱਲ।
ਹਾਂਜੀ।
ਚੱਕਦੇ ਮਗਰਲੇ ਪਾਸੇ ਦੀ, ਉਹ ਮੂਹਰਲੇ ਪਾਸੇ ਦੀ ਬੋਰੀ ਚੱਕਦਾ ਸੀ।
ਠੀਕ ਹੈ ਜੀ। ਸਾਹਮਣੇ ਚੱਕਦੇ ਸੀ।
ਹਾਂ, ਅਤੇ ਉਸ ਤੋਂ ਬਾਅਦ ਫਿਰ ਬੰਦੇ ਹੋਰ ਉੱਠ ਖੜ੍ਹੇ ਸਾਡੇ, ਕਈ ਬੰਦੇ ਸੀ ਆਪਸ ਵਿੱਚ ਚੱਕਦੇ ਸੀਗੇ, ਥੋੜ੍ਹੇ ਥੋੜ੍ਹੇ ਚੱਕਣ ਵਾਲੇ ਸੀਗੇ ਕੁਛ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਦੋਂ ਬਾਅਦ ਦੇ ਵਿੱਚ ਫਿਰ ਮੇਰੇ ਨਾਲ ਹੁੰਦੇ ਸਾ ਸਾਡੇ ਸਾਬਕਾ ਸਰਪੰਚ ਕਰਮ ਸਿੰਘ, ਮੇਰੇ ਨਾਲ ਅਜਮੇਰ ਸਿੰਘ ਹੈ।
ਠੀਕ ਹੈ ਜੀ। ਹਾਂਜੀ।
ਫਿਰ ਅਸੀਂ ਬੋਰੀ ਚੱਕਦੇ ਰਹੇ, ਸਾਡੇ ਨਾਲ ਇਹ ਵੀ ਚੱਕਦਾ ਰਿਹਾ। ਇਹ ਜਾਣੀ ਮਤਲਬ ਇੱਥੇ ਸਾਡੇ ਨਾਲ ਬੋਰੀ ਚੱਕਦਾ, ਸਾਡੇ ਨਾਲ ਵਰਜਿਸ਼ ਕਰਾਉਂਦਾ ਹੁੰਦਾ ਸੀ।
ਜਾਣੀ ਮਿਹਨਤ,
ਆਹੋ, ਬਾਹਰ ਨਹੀਂ ਜਾਏ।
ਇਸ ਤਕਰੀਬਨ ਸਾਡੇ ਨਾਲ ਹੀ ਤਕੜਾ, ਸਾਡੇ ਨੂੰ ਪੂਰਾ ਵੱਧ ਹੋਊਗਾ।
ਠੀਕ ਹੈ, ਜਾਣੀ ਤੁਹਾਡੀ ਮਿਹਨਤ ਕਰਵਾਉਂਦੇ ਸੀ ਤਕਰੀਬਨ, ਜਾਣੀ ਬਾਹਰ ਕਿਤੇ ਟੂਰਨਾਮੈਂਟ 'ਤੇ ਨਹੀਂ ਗਏ ਸੀ।
ਹਾਂ, ਮਿਹਨਤ ਕਰਵਾਉਂਦੇ ਸਾਡੇ ਨਾਲ। ਬਾਕੀ ਜਿਹੜੀ ਗੱਲ ਹੈਗੀ ਆ, ਜਿਹੜੀ ਤੁਸੀਂ ਇਹਦੀ ਤੰਦਰੁਸਤੀ ਦੀ ਗੱਲ ਕਰਦੇ ਹੋ ਨਾ, ਮਹਾਰਾਜ ਕਹਿੰਦੇ ਨੇ ਗੁਰਬਾਣੀ 'ਚ ਲਿਖਿਆ ਹੋਇਆ, ਦੁੱਖ ਦਾਰੂ ਸੁੱਖ ਰੋਗ ਭਇਆ।
ਹਾਂਜੀ। ਸੁੱਖ ਰੋਗ ਪਿਆ,
ਇਹਨੇ ਸਰੀਰ ਨੂੰ ਦੁੱਖ ਦਿੱਤਾ ਹੈ।
ਦੁੱਖ ਦਿੱਤਾ। ਹਾਂਜੀ।
ਇਹ ਦੁੱਖ ਦੇਣ ਦੇ ਕਾਰਨ ਹੀ ਸਮਝ ਲਓ ਵੀ ਅੱਜ ਇਹ ਤੰਦਰੁਸਤ ਹੈ।
ਤੰਦਰੁਸਤ ਆ।
ਕਿਉਂ ਜੇ ਅਸੀਂ ਆਪਦੇ ਸਰੀਰ ਨੂੰ ਢਿੱਲਾ ਰੱਖਦੇ ਹਾਂ ਤੇ ਉਹਦੇ 'ਚ ਬਿਮਾਰੀਆਂ ਪੈਣੀਆਂ ਪੈਣੀਆਂ ਨੇ, ਹੈ ਨਾ।
ਹਾਂਜੀ। ਬਿਮਾਰੀਆਂ ਪੈਣੀ ਪੈਣੀਆਂ।
ਇਸ ਤਰ੍ਹਾਂ ਕੰਮ ਬਹੁਤ ਕਰਦਾ ਸੀ। ਜਿਵੇਂ ਹੁਣ ਉਹ ਚਲੋ ਕਈ ਵਾਰੀ ਹੁੰਦਾ ਸੀ, ਉਦੋਂ ਮਸ਼ੀਨਾਂ ਹੁੰਦੀਆਂ ਸੀ,
ਹਾਂ, ਰਾਹ ਵੀ ਭਰਦੇ ਆਪਾਂ।
ਹਾਂਜੀ।
ਰਾਹ ਵੀ ਭਰਦੇ ਸੀ, ਕਹੀਆਂ ਚੱਲਦੀਆਂ ਸੀ, ਲੋਕ ਰਾਹ ਭਰਦੇ ਸੀ, ਵੱਟਾਂ ਘੜਦੇ ਸੀ, ਰੇਹ ਪਾਉਂਦੇ ਸੀ।
ਹਾਂਜੀ। ਠੀਕ ਹੈ ਜੀ।
ਯਾਨੀ ਹੁਣ ਵਾਲੀ ਗੱਲ ਨਹੀਂ ਸੀ ਵੀ ਭਈਆਂ ਤੋਂ ਰੇਹ ਖੰਡਵਾ ਲਿਆ ਜਾਂ ਕੁਛ ਖੰਡ ਲਿਆ, ਉਹ ਉਹ ਕੰਮ ਨਹੀਂ ਸੀ।
ਰੇਹ ਖਣਵਾ ਲਿਆ, ਸਾਰਾ ਹੱਥੀਂ ਮਿਹਨਤ ਆਪ ਸੀਗਾ।
ਉਹ ਹੱਥੀਂ, ਯਾਨੀ ਜੋ ਕੁਛ ਵੀ ਕਰਦੇ ਸੀ ਹੱਥੀਂ ਕਰਦੇ ਸੀ।
ਇੱਕ ਤੁਸੀਂ ਬਾਪੂ ਦੀ ਗੱਲ ਦੱਸਦੇ ਸੀ ਪਹਿਲਾਂ ਤੁਸੀਂ, ਉਹ ਮਸ਼ੀਨ ਵਾਲੀ ਦੱਸਿਓ ਤਾਂ।
ਮਸ਼ੀਨ ਵਾਲੀ, ਉਹ ਜਿਹੜੀ ਮਸ਼ੀਨ ਹੁੰਦੀ ਸੀ ਉਹ ਅਸੀਂ ਅਸੀਂ ਵੀ ਹੱਟਾਂ 'ਤੇ ਕਿਤੇ ਬੈਠੇ ਹੋਣਾ, ਇਹਨੇ ਕਹਿਣਾ ਮੈਨੂੰ ਬਾਹੋਂ ਫੜ ਲਾ, ਚਲਾ ਓਏ ਪੱਠੇ ਕੁਤਰਦੇ ਆਪਾਂ।
ਹਾਂਜੀ। ਹਾਂਜੀ।
ਉਹ ਫਿਰ ਅਸੀਂ ਜਿੱਦ ਕੇ ਚਲਾਉਣੀ ਮਸ਼ੀਨ, ਢੇਰੀ ਨਹੀਂ ਸੀ ਥੱਲੋਂ ਚੱਕਦੇ ਹੁੰਦੇ ਕੁਤਰੇ ਵਾਲੀ ਮਸ਼ੀਨ ਦੇ ਉਹਦੇ
ਠੀਕ ਹੈ ਜੀ। ਠੀਕ ਹੈ, ਕੁਤਰੇ ਵਾਲੀ ਮਸ਼ੀਨ।
ਆ ਮਗਰ ਦੀ ਮਾਰਦੀ ਨਹੀਂ।
ਚੱਕਰ ਹੁੰਦੇ ਸੀ ਚੌੜੇ। ਪਹਿਲਾਂ ਤਾਂ ਹੁੰਦੀਆਂ ਸੀ ਉਹੀ ਬੁਸ਼ਾਂ ਵਾਲੀਆਂ ਮਸ਼ੀਨਾਂ, ਫਿਰ ਮਗਰੋਂ ਬੈਰਿੰਗਾਂ ਵਾਲੀਆਂ ਆ ਗਈਆਂ ਸੀ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਦੇ ਬਾਹਰਲੇ ਘਰੇ ਹੁਣ ਤਾਂ ਉਹ ਚਲੋ ਉੱਥੇ ਇਹਦਾ ਮੁੰਡਾ ਹੈ, ਭਤੀਜਾ ਰਹਿੰਦਾ, ਉੱਥੇ ਹੁੰਦੀ ਸੀ ਇਹਨਾਂ ਦੀ ਲੱਗੀ ਵੀ ਮਸ਼ੀਨ ਅੰਦਰ ਲੱਗੀ ਸੀ।
ਹਾਂਜੀ। ਹੂੰ।
ਫਿਰ ਉਸੇ ਫਿਰ ਦੇਖਣਾ ਜਦ ਕਿ ਇੱਕ ਹੱਥ ਨਾਲ ਕੁਤਰਨੇ ਵੀ ਛੱਤ ਨੂੰ ਕਿਹੜਾ ਲਾਉਂਦਾ।
ਠੀਕ ਹੈ, ਜਦੋਂ ਜਾਣੀ ਥੱਲੇ ਭਰ ਜਾਂਦਾ ਸੀ।
ਜਦੋਂ ਭਰ ਜਾਂਦਾ ਸੀ ਉਦੋਂ ਚੱਕਰ ਤੇ ਡਿੱਗਦੇ ਨੇ ਤੂੰ ਪੱਠੇ ਪੱਠੇ ਡਿੱਗਦੇ ਸੀ, ਉਹਨੂੰ ਫਿਰ ਚੱਕ ਚੱਕ ਕੇ ਅਸੀਂ ਮਾਰਦੇ ਨੇ ਤਾਂ ਇਹ ਵੀ ਲਾਉਂਦਾ ਸੀ, ਮੈਂ ਵੀ ਲਾ, ਜਾਣੀ ਅਸੀਂ ਮਤਲਬ ਕਹਿਣ ਤੋਂ ਭਾਵ ਵਧੀਆ ਸਾਡਾ ਉਹ ਵਰਜਿਸ਼ ਕਰਦੇ ਸੀ।
ਡਿੱਗਦੇ। ਹਾਂਜੀ ਹਾਂਜੀ। ਤਾਂ ਠੀਕ। ਵਰਜਿਸ਼ ਕਰਦੇ ਸੀ, ਉਹ ਵਰਜਿਸ਼ ਸੀਗੀ।
ਉਹ ਇੱਕ ਕਿਸਮ ਦੀ ਸਾਡੀ ਵਰਜਿਸ਼ ਸੀ।
ਹਾਂ, ਠੀਕ ਹੈ ਜੀ।
ਹਾਂ, ਆਹ ਹੁਣ ਵਾਲੀ ਗੱਲ ਨਹੀਂ ਸੀ ਵੀ ਅਸੀਂ ਜਿੰਮਾਂ 'ਚ ਜਾਂਦੇ ਸੀ ਵੀ ਜਾਣਾ ਗੱਡੀ 'ਤੇ ਆ ਅਤੇ ਜਾਣਾ ਜਿੰਮ 'ਚ ਹੈ।
ਜਿੰਮਾਂ ਜਾਂਦੇ ਸੀਗੇ, ਜਾਣਾ ਜਿੰਮ 'ਚ।
ਉਦੋਂ ਸਾਡੀ ਜਿੰਮ ਇਹੀ ਹੁੰਦੀ ਸੀ।
ਇਉਂ ਤਾਂ ਜੇ ਅਸੀਂ ਜੇ ਕੁਦਰਾ ਕਰਨ ਲੱਗ ਗਏ, ਜੇ ਮੈਂ ਅਠਾਰਾਂ ਅਠਾਰਾਂ ਵੀਹ ਵੀਹ ਭਰੀਆਂ ਮੇਰੀਆਂ ਕੁਤਰੀਆਂ ਹੱਥਾਂ ਨਾਲ, ਮੈਂ ਪੈਰ ਨਹੀਂ ਸੀ ਐਂ ਪੱਟਿਆ ਕਦੇ ਹੇਠੋਂ,
ਟਾਂਡੇ ਟਾਂਡੇ ਟਾਂਡਿਆਂ ਦੀਆਂ ਪੂਲੀਆਂ, ਟਾਂਡੇ
ਇੱਕ ਥਾਂ ਹੀ ਖੜਾ। ਠੀਕ ਆ ਜੀ।
ਹੱਥ ਨਹੀਂ ਆਈ ਕੱਢ ਹੀ ਜਾਂਦੇ, ਕੋਈ ਜਮਾ ਨਹੀਂ ਕਦੇ।
ਦੀਆਂ ਪੂਲੀਆਂ।
ਜਮਾ ਨਹੀਂ ਹਿਲਦੇ ਸੀ।
ਹਾਂ, ਕਦੇ ਪੈਰ ਨਹੀਂ ਸੀ ਪੱਟਿਆ ਵੀ ਹੇਠਾਂ ਕੱਖ ਪੱਠੇ ਜਾ ਵੜੇ, ਹੱਥ ਨਹੀਂ ਕੱਢ ਦੇਣੇ ਆ।
ਇੱਕ ਠੀਕ ਹੈ ਜੀ।
ਵੀ ਮਾੜਾ ਮੋਟਾ ਸਾਹ ਲੈ ਲਈਏ।
ਨਾ ਨਾ, ਸਾਹ ਸੂ ਸਾਹ ਸੂ ਵਾਲੀ ਕੋਈ ਗੱਲ
ਹਾਂ, ਜਮਾ ਹੀ ਲੈਂਦੇ।
ਸ਼ਾਹ ਵਾਲੀ ਤਾਂ ਗੱਲ ਹੀ ਛੱਡ ਦੇ ਯਾਰ।
ਨਹੀਂ ਸੀ, ਯਾਨੀ ਮਤਲਬ ਸਰੀਰ ਜਿਹੜੇ ਲੋਕਾਂ ਦੇ ਉਸ ਵੇਲੇ ਕਮਾਏ ਵੇ ਸੀ, ਤੇ ਇਸ ਤਰ੍ਹਾਂ ਹੈਗਾ ਵੀ ਯਾਨੀ ਵਧੀਆ ਉਦੋਂ ਕੰਮ
ਕਮਾਏ ਵੀ ਸੀਗੇ।
ਪੰਜਾਹ ਸੱਠ ਪੂਰੀਆਂ ਕੁਤਰ ਕੇ ਫਿਰ ਵੱਢਣ ਜਾਣਾ।
ਕਰਦਾ ਸੀ। ਬਾਕੀ ਰਹੀ ਗੱਲ ਇਹ, ਇੱਕ ਗੱਲ ਜ਼ਰੂਰ ਸੀ, ਇਸ ਬੰਦੇ ਨੂੰ ਕੋਈ ਭੈੜ ਨਹੀਂ ਕਹਿ ਲਾ, ਜੇ ਦੂਜੇ ਲਫ਼ਜ਼ਾਂ 'ਚ ਤੂੰ ਆਪ ਸਮਝ ਲਾ, ਉਸ ਤਰ੍ਹਾਂ ਵੀ ਬਿਲਕੁਲ ਠੀਕ ਸੀ, ਨਸ਼ਿਆਂ ਤੋਂ ਰਹਿਤ ਸੀ।
ਠੀਕ ਆ ਜੀ। ਹਾਂਜੀ ਹਾਂਜੀ, ਠੀਕ ਆ। ਨਸ਼ਿਆਂ ਤੋਂ ਰਹਿਤ। ਹੁਣ ਵੀ ਬਾਪੂ ਜੀ ਕੋਈ ਨਸ਼ਾ ਨਹੀਂ ਹੈ ਨਾ? ਨਸ਼ਾ ਨਸ਼ਾ ਰਹਿਤ ਨੇ।
ਨਾ ਨਹੀਂ ਹੁਣ ਤੇ ਮਤਲਬ ਕਹਿਣ ਤੋਂ
ਬਿਲਕੁਲ ਨਸ਼ਾ ਨਹੀਂ ਕਰਦਾ।
ਨਸ਼ੇ ਤਾਂ ਹੁਣ ਦੇਖ ਲੈ ਇਹਨਾਂ ਕੋਲੇ ਖਾਂਦੇ ਪੀਂਦੇ ਜਾਣੀ
ਨਸ਼ਿਆਂ ਤੋਂ ਰਹਿਤ ਸੀ।
ਹਾਂ, ਹਾਂਜੀ ਹਾਂਜੀ।
ਭਾਈ ਹੋ ਗਿਆ ਸਾਡੇ, ਜੇ ਕਹਿ ਦੇਣ ਆ ਜਾ ਇੱਕ ਘੁੱਟ ਘੁੱਟ ਕੇ ਲਾ ਲਾ ਨਾ,
ਆ ਜਾ ਬਹਿ ਜਾ ਸਾਡੇ ਕੋਲੇ, ਬਹਿ ਤਾਂ ਜਾਊ ਪਰ ਨਾ ਦਾਰੂ ਨੂੰ ਹੱਥ।
ਅੱਛਾ ਜੇ ਬਿਲਕੁਲ ਵੈਸ਼ਨੂੰ ਆ।
ਹਾਂ ਬਿਲਕੁਲ।
ਤੇ ਇੱਕ ਹੁਣ ਫਿਰ ਕਿੰਨੇ ਕਿਲੋਮੀਟਰ ਤੁਸੀਂ ਦੱਸਦੇ ਸੀ ਆਪਣੇ?
ਹੁਣ ਇਹ ਸਮਝ ਲੈ ਇਹਦਾ ਪਿੰਡ ਤੋਂ ਘਰ ਆ ਜਿਹੜਾ ਉਹ ਖੇਤ 'ਚ ਪਾਇਆ ਵਾ ਇਹਨਾਂ ਦਾ ਘਰ, ਜਿੱਥੇ ਹੁਣ ਆਪਾਂ ਬੈਠੇ ਹਾਂ ਖੇਤ 'ਚ ਹੀ ਆ ਘਰ ਇਹਨਾਂ ਦਾ।
ਖੇਤ 'ਚ, ਹਾਂਜੀ। ਖੇਤ 'ਚ, ਹਾਂਜੀ।
ਇੱਥੋਂ ਤਕਰੀਬਨ ਡੇਢ ਕਿਲੋਮੀਟਰ ਸਾਡਾ ਮਤਲਬ ਹੱਟਾਂ ਨੇ,
ਹੱਟਾਂ ਨੇ, ਹਾਂਜੀ।
ਵੱਧ ਹੀ ਹੋਣੀ ਹੈ ਜਾ।
ਹਾਂਜੀ ਹਾਂਜੀ ਹਾਂਜੀ।
ਚਲੋ ਡੇਢ ਕਿਲੋਮੀਟਰ ਹੱਟਾਂ ਨੇ, ਡੇਢ ਕਿਲੋਮੀਟਰ ਤੁਰ ਕੇ ਜਾਂਦਾ, ਫੇਰ ਆਉਂਦਾ, ਫਿਰ ਯਾਨੀ ਚਾਰ ਕੁ ਗੇੜੇ ਇਹ ਲਾ ਦਿੰਦਾ,
ਹਜ਼ਾਰ ਗੇੜੇ ਦਾ ਜੇ ਛੇ ਕੁ ਕਿਲੋਮੀਟਰ ਬਣ ਗਿਆ ਤਕਰੀਬਨ।
ਯਾਨੀ ਛੇ ਸੱਤ ਕਿਲੋਮੀਟਰ ਇਹ ਬਾਟ ਹਲੇ
ਹਜੇ ਵੀ
ਰੋਜ਼
ਵੀ ਕਰਦੇ
ਜਾਂਦੇ ਆ।
ਕੱਢਦਾ ਗਾ।
ਹਾਂ, ਤਾਂ ਹੀ ਤਾਂ ਹੁਣ ਸਾਡੇ ਤਾਂ ਢਿੱਡ ਮਾੜੇ ਮੋਟੇ ਵਧੇ ਪਿਆ, ਇਹਦਾ ਤਾਂ ਬਾਹਲਾ ਵਧਿਆ ਵਾ, ਇਹਦਾ ਤਾਂ ਢਿੱਡ ਵੀ ਹੈ ਨਹੀਂਗਾ।
ਹਾਂ, ਸਹੀ ਗੱਲ ਹੈ ਜੀ।
ਉਹ ਇਸੇ ਕਰਕੇ ਤੁਰਨ ਦੇ ਨਾਲ ਹੀ ਬਹੁਤ ਫਰਕ ਪੈਂਦਾ ਬੰਦਾ।
ਤੁਰਨ ਦੇ ਨਾਲ ਆ, ਹਜੇ ਵੀ ਤੱਕ ਵੀ ਜਾਂਦੀ ਐਕਸਰਸਾਈਜ਼ ਆ।
ਹਾਂ ਹਾਂ, ਐਕਸਰਸਾਈਜ਼
ਕਹਿੰਦਾ ਤੂੰ ਹੀ
ਹੁਣ ਦੇਖ ਲਓ, ਹਜੇ ਵੀ ਬਾਪੂ ਜੀ ਕਹਿੰਦੇ ਨਾ, ਹਜੇ ਵੀ ਪਸੀਨੇ ਨਾਲ ਭਿੱਜੇ ਪਏ ਨੇ, ਹਨਾ।
ਹਾਂ
ਤੇ ਮਿਹਨਤ ਦੇ ਦੋਸਤੋ ਰੰਗ ਨੇ। ਦੇਖੋ ਅੱਜ ਕੱਲ੍ਹ ਜਿਵੇਂ ਬਿਮਾਰੀਆਂ ਨੇ, ਖੁਰਾਕਾਂ ਨੇ, ਤੇ ਹੁਣ ਫਿਰ ਖੁਰਾਕ ਬਾਪੂ ਕੀ ਹੈ ਤੁਹਾਡੀ?
ਖਰਾਕ ਤੈਨੂੰ ਦੱਸਿਆ ਵੀ ਹੁਣ ਰੋਟੀਆਂ ਖਾ ਲਈਆਂ ਦੋ, ਹੁਣ ਰਾਤ ਨੂੰ ਖਾਣੀਆਂ।
ਹਾਂਜੀ। ਅੱਛਾ ਜੀ।
ਦਹੀਂ ਦੀ ਕੌਲੀ ਖਾ ਲਈ,
ਹਾਂਜੀ।
ਨਾਲ ਲੱਸੀ ਦਾ ਪੀ ਲਿਆ ਕੱਪ,
ਹਾਂਜੀ।
ਆਥਣੇ ਫਿਰ ਚਾਹ ਪੀਵਾਂਗੇ, ਇੱਥੇ ਮੰਜੀ ਫਿਰ ਡਾਹ ਲੈਣੀ ਆ, ਪੱਖਾ ਲਵਾਂਗੇ ਛੱਡ, ਬਿੰਦ ਆਰਾਮ ਕਰ ਲਾਂਗੇ।
ਠੀਕ ਹੈ ਜੀ।
ਤੇ ਜੇ ਮੇਰਾ ਮਨ ਜਾ ਮੰਨੇ ਫਿਰ ਮੈਂ ਤੜਕੇ ਚੱਕ ਕੇ ਆ, ਮੇਰੇ ਜਮੇਰ
ਤੇ
ਫਿਰ ਆਵਾਜ਼
ਸਾਰੀ ਭਰੀ ਪਿਆ ਹੈ ਪਹੀ ਜੀ ਹੁਣ ਵੀ।
ਹੁਣ ਵੀ ਜਾਣੀ ਮਤਲਬ ਰਾਹ ਰੂ ਆਪਦਾ ਜਿਹੜਾ ਇਹਦਾ,
ਰਸਤਾ
ਜਿਹੜਾ ਡੇਢ ਕਿਲੋਮੀਟਰ ਆ ਸਮਝ ਲਓ ਇੱਥੋਂ ਤੁਸੀਂ ਕਹਿੰਦੇ ਹਨਾ, ਉਹ ਵੀ ਬਾਪੂ ਦਾ ਹੁਣ ਵੀ ਆਪ ਹੀ ਤੁਹਾਡਾ ਭਰਿਆ ਵਾ ਇਹ।
ਹਾਂ ਹਾਂ,
ਕਈਆਂ ਨਾਲ
ਉਹ
ਹਾਂ ਹਾਂ, ਇਹ ਤਾਂ
ਭਰਦਾ।
ਆ ਮਤਲਬ ਕਈਆਂ ਕੋਈ, ਹਾਂ ਉਹ
ਹੁਣ ਆਪਾਂ ਰਾਹ ਤੋਂ ਆਏ, ਰਾਹ ਸਾਫ਼ ਆ। ਹਾਂ।
ਇਹ
ਮਤਲਬ ਪਤਾ ਕੀ ਹੈ, ਹੁਣ ਇਹਨਾਂ ਨੇ ਰੋਜ਼ ਆਉਣਾ ਜਾਣਾ,
ਆਹੋ
ਹਾਂਜੀ।
ਇਸ ਕਰਕੇ ਫਿਰ ਇਹ ਆਪਦਾ ਰਾਹ ਇਹ ਆਪ ਹੀ ਸਾਰਾ ਕੁਛ ਮਤਲਬ
ਰਾਤ ਨੂੰ ਵੀ ਆਉਣਾ ਰਹਿਣਾ।
ਇਹ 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 ਪ੍ਰਧਾਨ ਮੰਤਰੀ ਨੇ ਇਹ ਕਹਿੰਦਾ ਮੈਨੂੰ ਤਾਂ ਇੱਕ ਹਜ਼ਾਰ ਸੁਪਨੇ ਵਾਂਗੂ ਆਇਆ
ਕਰ ਕੁਰ ਲੈਂਦਾ।
ਹਾਂ
ਸੁਖਦੇਵ ਸਿੰਘ, ਕਹਿੰਦਾ ਯਾਰ ਮੈਨੂੰ ਐਂ ਲੱਗਿਆ ਬਈ ਤੂੰ ਸਾਡੇ ਪਿਓ ਨਾਲ ਵੀ ਘੁਲੀ ਗਿਆ, ਹੁਣ ਸਾਡੇ ਨਾਲ ਘੁਲੀ ਜਾਂਦਾ।
ਹਾਂ ਹਾਂ।
ਕਹਿੰਦਾ ਮੈਂ ਕਹਿੰਦਾ ਕਿੱਥੋਂ ਆਇਆ?
ਅੱਛਾ।
ਮੈਂ ਪਹੀ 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 ਭਰ ਕੇ।
ਗਾਂਹ ਹੁਣ ਮੇਰੇ ਮੁੰਡੇ ਨਾਲ ਵੀ ਕੰਮ ਕਰਦਾ ਇਹ।
ਕਹਿੰਦਾ ਹਾਂ, ਕਹਿੰਦਾ ਪਹੀ ਭਰ ਕੇ।
ਅੱਛਾ, ਹਾਂਜੀ।
ਮੈਂ ਹੋਰ ਮੈਂ ਇੱਕ ਲਈ ਮੈਂ ਸਾਰੀ ਭਰਤੀ, ਦੂਏ ਵੱਖਰੀਆਂ ਮੈਂ ਸਾਰੀਆਂ ਬੰਦ ਕਰਤੀਆਂ
ਠੀਕ ਆ। ਤੇ ਪਹਿਲਾਂ ਖੁਰਾਕਾਂ ਵੈਸੇ ਘਿਓ ਘਿਓ ਪੂਰਾ ਖੁੱਲ੍ਹਾ ਖਾਂਦੇ ਰਹੇ ਆ?
ਇਹ ਪਹੀ ਨਾਲ। ਹਾਂ, ਪਹਿਲਾ ਪਊਗਾ ਜੀ, ਇਹੀ ਜਿਹੀ ਗੱਲ ਕੋਈ ਨਹੀਂ।
ਯਾਰ ਜਦੋਂ ਬੋਰੀ ਚੱਕਣ ਆਉਂਦੇ ਹੁੰਦੇ ਸੀ
ਹਾਂਜੀ ਹਾਂਜੀ।
ਪਹਿਲਾਂ ਤਾਂ ਪੂਰੇ ਸੀ।
ਹੈ ਨਾ, ਪਹਿਲਾਂ ਦੇਖ, ਪਹਿਲਾਂ ਜਿਵੇਂ ਕਹਿੰਦੇ ਆ ਸਾਡੀਆਂ ਬੀੜੀਆਂ ਹੁੰਦੀਆਂ ਸੀ, ਜਿਹੜੀ ਅਸੀਂ ਕਣਕਾਂ ਗੁੱਟਦੇ ਸੀ, ਬੀੜੀਆਂ ਨਾਲ ਗੁੱਟਦੇ ਸੀ, ਬੀੜੀਆਂ ਨਾਲ ਗੁੱਟਦੇ ਹੁੰਦੇ ਸੀ।
ਵੀਡੀਓ ਨਾਲ ਕੁੱਟਦੇ ਸੀਗੇ।
ਹਲਾਂ ਦੀਆਂ ਵੀ ਬੀੜੀਆਂ ਕਰਦੇ ਸੀ।
ਠੀਕ ਹੈ ਜੀ।
ਉਹ ਜਾਣੀ ਬੱਗਾਂ ਵੇਲੇ ਤੱਕ ਗੁੱਡਣੀ, ਉਦੋਂ ਬਾਅਦ 'ਚ ਫੱਗਣ 'ਚ ਜਾ ਕੇ ਅਸੀਂ ਬੋਰੀ ਚੱਕਣ ਲੱਗਦੇ ਹੁੰਦੇ ਸੀ ਕਣਕਾਂ ਕੁਣਕਾਂ ਗੁੱਡ ਕੇ।
ਠੀਕ ਹੈ ਜੀ।
ਘੁਲ ਵੀ ਪੈਂਦੇ ਸੀ।
ਫਿਰ ਆਥਣੇ ਘੁਲਦੇ ਵੀ ਸੀਗੇ।
ਹਾਂਜੀ।
ਆਥਣੇ ਫਿਰ ਕੀ ਕਰਨਾ, ਜਿਵੇਂ ਕਹਿੰਦਾ ਪਹਿਲਾਂ ਹਰੇਕ ਨੇ ਹਾਂ ਵੀ ਕਾਇਮ ਹੋ, ਹਾਂ ਵੀ ਕਾਇਮ ਆ, ਚੰਗਾ ਵੀ ਹੋਇਆ ਹੀ ਹੈ ਕਾਇਮ। ਫਿਰ ਫਿਰ ਜਾਣਾ ਦੁੱਧ, ਦੁੱਧ ਦੇ ਵਿੱਚ ਘਿਓ ਪਾ ਲੈਣਾ ਤੇ ਗੁੜ ਲੈ ਲੈਣਾ ਨਾਲ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਹੁਣ ਤਾਂ ਜਿਵੇਂ ਕਹਿੰਦਾ ਵੀਹ ਕੁਛ ਚੱਲਦੇ ਨੇ ਕੰਮ ਨਾ ਉਹ ਜੀ ਪ੍ਰੋਟੀਨਾਂ ਪ੍ਰੋਟੀਨਾਂ ਕਿ ਸਾਡੀਆਂ ਤਾਂ ਇਹੀ
ਹੁਣ ਤਾਂ ਪ੍ਰੋਟੀਨ ਕਹਿੰਦੇ ਆ, ਪ੍ਰੋਟੀਨ ਲੈ ਲਓ, ਸ਼ੇਕ ਲੈ ਲਓ।
ਚਲਾ ਦਈਏ।
ਪ੍ਰੋਟੀਨਾਂ ਸੀ।
ਸਾਡਿਆਂ ਤਾਂ ਉਦੋਂ ਦਾ ਇਹੀ ਪਟੀਨਾ ਸੀ।
ਹੁਣ ਤਾਂ ਜੇ ਬਾਪੂ ਜੀ ਕਹੀਏ ਜੀ, ਹੁਣ ਸਾਡੇ ਤਾਂ ਹਾਜ਼ਮ ਹੀ ਨਹੀਂ ਆਉਣਾ, ਆਪਾਂ ਕਿਸੇ ਦੀ ਕੀ ਲਈ ਸੀ, ਆਪਦੇ ਤੇ ਲਾਉਂਦੇ ਆ।
ਨਹੀਂ ਆਉਣਾ, ਨਹੀਂ ਆਉਣਾ,
ਤੁਸੀਂ ਜੇ ਤੁਸੀਂ ਇਸ ਗੱਲ ਮੰਗੇ ਮੈਂ ਹੁਣ ਵੀ ਇਹ ਗੱਲ ਕਹਿਣਾ ਵੀ ਇੱਥੇ ਕੌਲੀ ਭਰ ਕੇ ਰੱਖਦੇ ਘਿਓ ਦੀ ਸੀ, ਹੁਣ ਪੀ
ਹਾਂਜੀ।
ਉਹ ਨਹੀਂ ਆਉਣਾ, ਮੈਂ ਪਹਿਲਾਂ ਹੀ ਦੱਸਤਾ ਤੁਹਾਨੂੰ ਤਾਂ।
ਜਾਂਗੇ,
ਠੀਕ ਆ, ਹਾਂ, ਨਹੀਂ ਸਹੀ ਗੱਲ ਹੈ ਜੀ।
ਉਹ ਫੰਗਣ ਫੰਗਣ ਦਾ
ਹੁਣ ਵੀ ਪੀ ਜਾਂਗੇ।
ਨਹੀਂ ਸਾਡੇ ਤਾਂ ਲੀਵਰ ਨੇ ਝੱਲਣਾ ਹੀ ਨਹੀਂ ਜੀ।
ਫਿਰ ਨਾਲਾ ਪਿੱਛੋਂ ਖੁੱਲੂ ਜੋ ਤੂੰ ਕਹਿ
ਸਹੀ ਗੱਲ ਹੈ, ਸਾਡੇ ਤਾਂ ਲੀਵਰਾਂ ਨੇ ਝੱਲਣਾ ਹੀ ਨਹੀਂ ਜੀ ਇੰਨੀ ਖੁਰਾਕ।
ਨਹੀਂ ਚੱਲਣੀ।
ਨਹੀਂ ਝੱਲਣੀ।
ਨਹੀਂ, ਮੈਂ ਕਿਹਾ ਹੁਣ ਵੀ ਹੁਣ ਵੀ ਤੁਸੀਂ ਦੁੱਧ ਮੇਰੇ ਖਿਆਲ ਦੋ ਢਾਈ ਕਿਲੋ ਹਲੇ ਵੀ ਪੀ ਸਕਦਾ ਹੈ, ਪਰ ਹੁਣ ਮਜਬੂਰੀਆਂ ਲਾ ਲਾ, ਚਾਹੇ ਮਹਿੰਗਾਈ ਲਾ ਲਾ, ਕੁਛ ਲਾ ਲਾ, ਉਹ ਗੱਲ ਬੱਕੀ ਹੈ।
ਹਾਂ ਨਹੀਂ। ਮਹਿੰਗਾਈ ਠੀਕ ਹੈ ਜੀ।
ਕਹਿਣ ਤੋਂ ਭਾਵ ਖੁਰਾਕਾਂ ਸੀ ਉਦੋਂ,
ਉਹ ਤੇਰੇ ਪਿਓ ਹੋਣਾ ਨਾ ਮੇਰੇ ਕੁੱਪ ਬਥੇਰੇ
ਹਾਂਜੀ।
ਉਦੋਂ ਫਿਰ ਘਿਓ ਖਾ ਕੇ, ਦੁੱਧ 'ਚ ਪਾ
ਬੰਨੇ ਪਿਆ। ਜੇ ਉਹਨੇ ਕਹਿਣਾ ਵੀ ਜਿੱਦੇ
ਠੀਕ ਹੈ ਜੀ।
ਕੇ ਘਿਓ ਪੀ ਕੇ, ਗੁੜ ਖਾ ਕੇ ਨਾਲ।
ਆ ਗਿਆ ਉਹ ਕੁੱਪ ਬਣਾਊ, ਨਹੀਂ ਫਿਰ ਇੱਕ ਦੋ ਕੁੱਪ ਨਹੀਂ ਚੜ੍ਹਦਾ ਹੀ ਨਹੀਂ ਸੀ ਪੌੜੀ।
ਹਾਂਜੀ। ਅੱਛਾ, ਕੱਪ ਉੱਪਰ।
ਤੇਰੇ ਡੈਡੀ
ਹਾਂ,
ਹਾਂ, ਉੱਥੇ ਚੜ੍ਹਦੇ, ਠੀਕ, ਹਾਂਜੀ ਹਾਂ।
ਹੋਣਾ ਨਾਲ ਮੇਰੇ ਬੰਨੇ ਵਿਆਹ, ਉਹਨਾਂ ਨਾਲ ਮੇਰਾ ਸੀਗਾ ਵੱਧ।
ਠੀਕ ਹੈ, ਠੀਕ ਆ। ਠੀਕ ਆ, ਅਤੇ ਕੱਪ ਬੰਨ੍ਹ ਦਿੰਦੇ ਸੀ ਉੱਪਰ ਹੈਂ।
ਹਾਂ, ਕੁੱਪ ਤੂੜੀ ਜ਼ਿਆਦਾ ਆਉਣਾ ਬਈ ਉਹ ਤੋਂ ਬਿਨਾਂ ਨਹੀਂ ਵੱਜਣਾ ਇਹ।
ਕੁੱਪ ਬੰਨ੍ਹਦੇ, ਤੂੜੀਆਂ ਦੇ ਕੁੱਪ ਬੰਨ੍ਹਦੇ।
ਮੈਂ ਹੀ ਪੌੜੀ ਪੰਡ ਲੈ ਕੇ ਮੈਂ
ਠੀਕ ਆ। ਜੈਂ ਦੀ ਚਾਰੀ ਪਾਸੇ ਹਿੱਸੇਦਾਰੀ ਰਹਿੰਦੀ ਸੀ ਇਹਨਾਂ ਦੀ, ਹੈ ਨਾ ਜੀ, ਮੰਨੀਏ ਹੈ ਨਾ, ਹਰੇਕ ਨਾਲ ਤਿਉ ਪ੍ਰੇਮ ਹੈ ਨਾ।
ਗੱਲ ਕੀ ਸੀ ਨਾ, ਨਹੀਂ ਉਦੋਂ ਜਿਹੜਾ ਚੱਕਰ ਸੀ ਨਾ, ਸਾਡੀਆਂ ਮਜਬੂਰੀਆਂ ਸੀ, ਉਦੋਂ ਬਿਨਾਂ ਸਾਡਾ ਕੰਮ ਹੀ ਨਹੀਂ ਚੱਲਦਾ।
ਮਜਬੂਰੀਆਂ ਸੀ। ਕੰਮ ਨਹੀਂ ਚੱਲਦੇ ਉਦੋਂ, ਸਾਧਨ ਇੰਨੇ ਨਹੀਂ।
ਹਰੇਕ ਕੰਮ ਸਾਨੂੰ ਆਪ ਸਿੱਖਣਾ ਪੈਂਦਾ ਸੀ।
ਠੀਕ ਆ, ਉਦੋਂ ਸਾਧਨ ਇੰਨੇ ਹੈ ਨਹੀਂ ਸੀ, ਹੈ ਨਾ।
ਅੱਜ ਦੇ ਜੇ ਬੱਚਿਆਂ ਨੂੰ ਤੁਸੀਂ ਇਹ ਗੱਲ ਕਹੋ ਵੀ ਆਹ ਛਿੱਕਲੀ ਬਣਾ ਦੇ, ਤੁਸੀਂ ਛਿੱਕਲੀ ਨਹੀਂ ਬਣਾ ਸਕਦੇ, ਠੀਕ ਹੈ ਕਿ ਨਹੀਂ?
ਨਹੀਂ, ਬਿਲਕੁਲ ਨਹੀਂ ਬਣਾ ਸਕਦੇ ਜੀ।
ਰੱਸਾ ਨਹੀਂ ਤੁਸੀਂ ਵੱਟ ਸਕਦੇ।
ਨੌ ਹੀ ਨਹੀਂ ਛਿੱਕਣੀ ਦਾ ਨੌ ਹੀ ਨਹੀਂ ਪਤਾ ਵੀ ਕੀ ਹੁੰਦੀ ਛਿੱਕਣੀ।
ਹੁਣ ਤੁਹਾਨੂੰ ਛਿੱਕਲੀ ਦੇ ਨਾਂ, ਗੱਲ ਕਹਿਣ ਤੋਂ ਭਾਵ ਤਾਂ ਮੇਰਾ ਹੈਗਾ ਵੀ ਉਦੋਂ ਜਿਹੜਾ ਸਾਨੂੰ ਲੋੜ ਹੈ ਜਿਹੜੀ, ਉਹ ਕਾਢ ਦੀ ਮਾਂ ਹੈ।
ਹਾਂ।
ਉਹ ਸਮੇਂ ਦੀ ਗੱਲ ਮੈਂ ਤੈਨੂੰ ਸੁਣਾਉਣਾ ਇੱਕ ਜਵਾਨੀ ਵੇਲੇ ਦੀ।
ਮਲੋੜ ਕੱਢਦੀ ਮਾਂ। ਹਾਂਜੀ ਹਾਂਜੀ।
ਸਾਡੀ ਖਡੂਰ ਰਿਸ਼ਤੇਦਾਰੀ ਆ, ਬਹੁਤ ਤਕੜੇ ਆ, ਆਪ ਤੇ ਵੀ ਜਾਂਦੇ ਰਹੇ ਸਾਰੇ ਹੀ ਨਾਲ ਆ ਜਮੇਰ ਹੋਣੀ ਵੀ।
ਹਾਂਜੀ। ਹਾਂਜੀ ਹਾਂਜੀ।
ਉਹ ਕਹਿੰਦੇ ਬੰਦਾ ਸਾਡਾ ਦੋ ਦਿਨ ਹਾੜੀ ਫੜਦਾ।
ਹਾਂਜੀ।
ਮੇਰਾ ਚਾਚਾ ਜੀ ਕਹਿੰਦਾ ਕਰਤਾਰ ਸਿੰਘ, ਕਹਿੰਦਾ ਚੱਲ ਯਾਰ ਇਹਨਾਂ ਨੂੰ ਮਗਰੋਂ ਲਾਹ, ਕਹਿੰਦਾ ਬੜੇ ਦੁਖੀ ਕਰਦੇ ਆ।
ਹਾਂਜੀ।
ਮੈਂ ਭਾਈ ਆਪਦੇ ਹਾਣੀ ਚਾਰ ਮੈਂ ਕਰ ਲਏ, ਛੋਟੂ ਜੀਤਾ ਸਿੰਘ, ਮੇਰਾ ਚਾਚਾ ਕਰਤਾਰ, ਇੱਕ ਨਹੀਂ ਹੋਰ ਕੌਣ ਸੀ, ਮੈਂ ਕਰਮਾ ਮੇਜਰ ਭਾਨੇ ਕਾ ਦੂਆ ਗੱਲ ਮੇਜਰ।
ਹਾਂਜੀ। ਠੀਕ ਹੈ ਜੀ।
ਤੁਸੀਂ ਹੁਣ ਮੰਨਣਾ ਆਖੋਗੇ ਵਡਿਆਈ ਕਰਦਾ ਭਾਈ, ਪਹਿਲੇ ਗੇੜੇ ਦਾ ਤੋਂ ਉਹ ਤਿੰਨ ਸੱਥਰੀਆਂ ਮੂਹਰੇ ਹੋ ਗਏ ਪਹਿਲੇ ਗੇੜੇ।
ਠੀਕ ਹੈ, ਜਾਣੀ ਜਿੱਤ ਕੇ ਜਿੱਤ ਕੇ ਪੜ੍ਹਦੇ ਸੀ, ਹੈ ਨਾ।
ਭਾਈ
ਅੱਗੇ ਕੰਮ ਹੀ ਜਿੱਤ ਕੇ ਕਰਦੇ,
ਜਦ ਕਹਿ ਕੇ
ਕੰਮ ਹੀ ਜਿੱਤ ਕੇ ਸੀ।
ਕੰਮ ਹੀ ਜਿੱਤ ਕੇ ਆਉਂਦਾ ਇਹ।
ਸੁਨੇਹਾ ਦਿੱਤਾ ਸੀ ਯਾਰ,
ਹਰ ਇੱਕ ਕੰਮ 'ਚ।
ਸੁਨੇਹਾ ਦਿੱਤਾ ਸੀਗਾ।
ਸੁਨੇਹਾ ਦਿੱਤਾ ਵੀ ਸਾਡਾ ਬੰਦਾ ਦੋ ਦਿਨ ਨਿਹਾੜੀ ਫੜਦਾ, ਅਸੀਂ ਤਾਂ ਸੁਖ ਬਈ ਸੁਖਲਾ ਦੇਖਣਾ।
ਫਿਰ ਤੁਸੀਂ ਉਹਦੇ ਮੁਕਾਬਲੇ 'ਚ ਗਏ ਵੀ ਹੈਂ। ਅੱਛਾ ਅੱਛਾ।
ਮੈਂ ਮੇਰੇ ਨਾਲ ਗਿੱਲ ਮੇਜਰ ਬਹਿ ਗਿਆ
ਹੂੰ।
ਹਾਂਜੀ ਹਾਂਜੀ।
ਗੁਰਦੇਵ, ਇਹ ਸੁਖਦੇਵ ਸਿੰਘ ਗਿੱਲ ਮੇਜਰ ਬੈਠਾ ਭਾਈ, ਸਾਤੋਂ ਤਿੰਨ ਸੱਥਰੀਆਂ ਮੂਹਰੇ ਹੋ ਗਏ, ਤਿੰਨ ਕਰਮਾਂ ਹੀ ਹੋ ਗਏ।
ਤਿੰਨ ਕਰਮਾ ਛੱਤਰੀ ਉਹਨੇ ਹੁੰਦੀ ਆ।
ਹਾਂ, ਮੂਹਰੇ ਹੋ ਗਏ, ਹਾਂਜੀ ਹਾਂਜੀ।
ਹੂੰ ਮੇਜਰਾ ਕਾਇਮ ਹੋ।
ਹਾਂਜੀ।
ਕਹਿੰਦਾ ਸਾਲਿਆ ਮੇਰਾ ਚੌਦਾਂ ਘੰਟੇ ਤੇਰਾ ਮਾਰ ਦੇਣਗੇ। ਮੈਂ ਕਿਹਾ ਬਈ ਜਾਣ ਨਹੀਂ ਦੇਣੇ।
ਹਾਂਜੀ।
ਕਹਿੰਦਾ ਤੂੰ ਕੀ ਕਰੇਂਗਾ? ਮੈਂ ਕਿਹਾ ਤੂੰ ਥੱਬੇ ਕਰਕੇ ਲਿਆ, ਇਹ ਤਾਂ ਤੇਰਾ ਹੁਣ ਥੱਬੇ ਆਂਦੇ ਵੀ ਇਹਨੂੰ ਸਭ ਕੁਝ ਪਤਾ।
ਹਾਂਜੀ।
ਥੱਬੇ ਕਰਕੇ ਲਿਆ, ਮੈਂ ਦੋ ਤਿੰਨ ਸੱਥਰੀਆਂ ਮੋੜ ਲਈਆਂ। ਆਪਾਂ ਜਿੰਦੇ ਨਾਲ ਹੀ ਬੋਲਦੇ ਹੁੰਦੇ ਬੱਟਾਂ।
ਹੂੰ ਹੂੰ ਹੂੰ
ਮੈਂ ਕਿਹਾ ਲੈ ਇੰਨੇ ਆ ਜਿਹੜੀ ਢੂਆ ਨਾ, ਇਹਨੂੰ ਲੈ ਕੇ ਭੱਜਿਆ ਚੱਲੀ
ਇੰਨੀ ਲੈ ਚੱਲ।
ਠੀਕ ਹੈ ਜੀ।
ਬਈ ਮੇਰੇ ਕੰਨੀ ਨੂੰ ਨਾ ਆਈ, ਤੈਨੂੰ ਦਾਤੀ ਪੈ ਗਈ, ਛੱਡਣਾ ਕੋਈ ਨਹੀਂ।
ਹਾਂਜੀ। ਠੀਕ ਆ।
ਉਹੀ ਗੱਲ ਭਾਈ, ਦੂਏ ਗੇੜੇ ਅਸੀਂ ਸੱਥਰੀਆਂ ਭਾਈ ਦੋ ਲੈ ਲਈਆਂ। ਮੇਜਰਾ ਖੜ ਕੇ ਕਾਇਮ, ਕਹਿੰਦਾ ਮੂੰਹ ਬਹੁਤ ਸੁੱਕਦਾ। ਮੈਂ ਕਿਹਾ ਜੀਭ ਜੂ ਫੇਰ ਆ ਜੀਭ ਜੂ ਫੇਰ ਲੈ, ਪਾਣੀ ਪੀਣ ਨਾ ਚਾਹੀਦਾ ਹੁਣ, ਨਹੀਂ ਫੇਰ ਉਹੀ ਪੂੜੀ ਅੜ ਜੂ।
ਠੀਕ ਆ।
ਭਾਈ ਤੀਜੇ ਗੇੜੇ ਜਾ ਕੇ ਅਸੀਂ ਭਾਈ ਖਮਨੀ ਸੱਥਰੀਆਂ ਦੋ ਮੋਰੇ ਹੋ ਗਏ, ਖਮਨੀ ਤਿੰਨ, ਇੰਨੇ ਕੀ ਹੋਇਆ ਮੈਂ ਝੂਠ ਜਿਹਾ ਬੋਲੀ ਜਾ ਗਿਆ ਬਸ।
ਹਾਂਜੀ ਹਾਂਜੀ, ਜੈਂਦੀ ਉਹਨਾਂ ਤੋਂ ਮੂਹਰੇ ਰਹੇ।
ਮੂਹਰੇ ਫਿਰ ਕਰਤਾ ਭਾਈ ਫੇਰ ਟੰਡੀ।
ਤੇ ਉਹੀ ਗੱਲ ਹੈ ਜੀ ਤੁਹਾਡੀ ਵੀ ਉਦੋਂ ਜਿੱਦ ਕੇ ਕੰਮ ਹੁੰਦੇ ਸੀਗੇ ਹਨਾ, ਜ਼ੋਰ ਨਾਲ ਸੀਗੇ।
ਜਦੋਂ ਕੋਈ ਜਿਹੜਾ ਵੀ ਕੁਝ ਵੀ ਕੰਮ ਕਰਦੇ ਸੀ, ਹਾਂ, ਜਿਹੜੇ ਜ਼ੋਰ ਨਾਲ ਹੀ ਕੰਮ ਕਰਦੇ ਸੀ।
ਹਾਂ, ਫਿਰ ਚਾਚਾ ਜੀ ਮੱਲ ਨੂੰ
ਅੱਜ ਤਕਨਾਲੋਜੀ ਨਾਲ।
ਅੱਜ ਤਾਂ ਕੁਛ ਚੀਜ਼ਾਂ
ਲਿਆਓ ਕਹਿੰਦੇ, ਮੱਲ ਨੂੰ। ਕਰਮਾ ਕਹਿੰਦਾ ਵੀ ਲਿਆਓ, ਕਹਿੰਦਾ ਉਹਦੀ ਤੁੱਕੀ ਕੱਢ ਕੇ ਜਾਵਾਂ ਘੁਲਾਂਗੇ ਵੀ ਅੱਜ ਤੁਹਾਡੀ। ਕਹਿੰਦਾ ਤੁਹਾਡੀ ਤੁੱਕੀ ਕੱਢ ਕੇ ਜਾਵਾਂਗੇ ਅੱਜ ਅਸੀਂ।
ਅੱਛਾ, ਜੈਂਦੀ ਇਹ ਉਦੋਂ ਜਿੱਦ ਕੇ ਤੁਹਾਡਾ ਹੋਇਆ ਮਕਾਲਾ।
ਹਾਂ, ਜਦ ਕਿ ਬਸ ਅਸੀਂ ਤਾਂ ਜਿਹਦੇ ਵਾਲੇ ਤਾਂ ਪਹਿਲਾਂ ਦਿਨ ਤੋਂ ਹੀ ਸੀ।
ਇੱਕ ਉਦੋਂ ਗੁ- ਗੁੱਸਾ ਨਹੀਂ ਕੋਈ ਕਰਦਾ ਸੀਗਾ,
ਮੈਂ ਸਾਰੀ
ਹਾਂ, ਉਦੋਂ ਗੁੱਸੇ ਗਿਲੇ ਨਹੀਂ
ਜੇ ਮੂਹਰੇ ਲੰਘ ਗਿਆ ਜਾਂ ਪਿੱਛੇ ਰਹਿ ਗਿਆ,
ਇਹ ਤੋਂ ਤਾਂ ਹਰ ਇੱਕ ਉਹ ਮੈਂ ਤਾਂ ਹਰ ਇੱਕ ਚਾਲੂ ਸੇ ਮੈਂ ਕਹੀ
ਵੀ ਆ।
ਲਲਕਰੇ ਮਾਰੀ ਜਾਣੇ, ਗੁੱਸਾ ਕੋਈ ਨਹੀਂ ਕਰਦਾ ਸੀਗਾ।
ਜਾਵੇ ਜਾ।
ਠੀਕ ਹੈ, ਠੀਕ ਹੈ।
ਹਾਂ,
ਦੇਖ ਲਓ ਦੋਸਤੋ, ਹੁਣ ਆਪਾਂ ਨੂੰ ਇੰਨੀਆਂ ਗੱਲਾਂ ਬਾਤਾਂ ਬਜ਼ੁਰਗਾਂ ਨੇ ਦੱਸੀਆਂ ਤੇ ਵੀ ਉਦੋਂ ਸਮਝ ਲ।
ਹਾਂ ਉਹਦੇ ਨੇ ਮੈਂ ਤੇ ਇੱਕ ਗੱਲ ਮੈਂ ਜ਼ਰੂਰ ਕਹਿਣਾ ਅੱਜ ਦੇ ਨੌਜਵਾਨ ਪੀੜ੍ਹੀ ਨੂੰ, ਜੇ ਹਾਂ ਅਸੀਂ ਸੁਨੇਹਾ ਜਿਹੜਾ ਦਿੰਦੇ ਹਾਂ ਵੀ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈਗੀ ਆ ਵੀ ਹੱਥੀਂ ਮਿਹਨਤ ਕਰੋ।
ਹਾਂਜੀ ਹਾਂ, ਦੱਸੋ ਸੁਨੇਹਾ ਤੁਸੀਂ ਕੀ ਦੇਣਾ ਚਾਹੁੰਦੇ ਹੋ?
ਹੱਥੀਂ ਕੰਮ ਕਰੋ,
ਠੀਕ ਆ, ਹਾਂਜੀ।
ਮਾਫ ਕਰਨਾ, ਸਾਡੀਆਂ ਮਾਈਆਂ ਜਿਹੜੀਆਂ ਬਜ਼ੁਰਗ ਸੀ, ਮੈਂ ਹੁਣ ਚਲੋ ਗੱਲ ਕਹਿਣੀ ਨਹੀਂ ਚਾਹੁੰਦਾ,
ਫੇਰ ਹੀ ਤਾਂ ਫਿਰ
ਉਹ ਕੋਈ ਸਹੂਲਤ ਨਹੀਂ ਮਿਲਣੀ ਚਾਹੀਦੀ ਆਪਾਂ ਨੂੰ।
ਇਹੋ ਜਿਹੀਆਂ ਮਾਈਆਂ ਵੀ ਸੀਗੀਆਂ, ਇਹੋ ਜਿਹੀਆਂ ਮਾਈਆਂ ਵੀ ਸੀਗੀਆਂ, ਸਾਡੇ ਥੋੜ੍ਹੇ ਦਿਨ ਹੋਏ ਆ ਉਹਦੀ ਡੈਥ ਹੋਈ ਆ,
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ ਹਾਂ ਹਾਂ,
ਇੱਕ ਸੌ ਛੇ ਸਾਲ ਦੀ ਹੋ ਕੇ ਗੁਜ਼ਰੀ ਆ।
ਠੀਕ ਹੈ ਜੀ।
ਤੁਸੀਂ ਯਕੀਨ ਕਰੋਗੇ ਵੀ ਤੜਕੇ ਪੱਠੇ ਲੈ ਕੇ ਆਈ ਸੀ, ਆਥਣ ਨੂੰ ਬੱਚੇ ਨੂੰ ਦੁਪਹਿਰ ਨੂੰ ਬੱਚੇ ਨੂੰ ਜਨਮ ਦਿੱਤਾ, ਦੂਜੇ ਦਿਨ ਪੱਠਿਆਂ ਨੂੰ ਗਈ ਸੀ।
ਫੇਰ ਗਈ।
ਫੇਰ ਗਏ ਸੀ, ਦੇਖ ਲਓ ਹੈ ਨਾ ਜੀ।
ਉਹ ਮਾਈਆਂ ਸੀ ਜਿਹੜੀਆਂ ਮਤਲਬ ਸਾਡੇ ਨਾਲ ਜਿਹੜੇ ਨੇ ਇੱਕ ਸੌ ਪੰਜ ਛੇ ਸਾਲ
ਇੱਕ ਸੌ ਪੰਜ ਸਾਲ ਉਹਦੀ ਹੋ ਕੇ ਡੈਥ ਹੋਈ ਆ।
ਛੇ ਸਾਲ ਦੀ ਉਮਰ।
ਦੀ ਹੋ ਕੇ ਮਰੀ ਹੈ।
ਪੂਰੀ ਵਿਚਰੀ ਆ ਯਾਰ, ਵਿਚਰੀ ਵੀ ਪੂਰੀ ਵਧੀਆ ਜਾਣੀ।
ਸੋ ਕਹਿਣ ਹਾਂ ਲੋਕਾਂ 'ਚ ਵੀ ਪੂਰੀ ਵਿਚਰੀ ਹੈ,
ਹਾਂਜੀ।
ਇਹ ਕੋਈ ਸਹੂਲਤ ਨਹੀਂ ਮਿਲਣੀ ਚਾਹੀਦੀ ਆ।
ਹਰੇਕ ਨਾਲ ਤਿਉ ਪੈਰ ਕਹਿਣ ਤੋਂ ਭਾਵ ਉਹਨਾਂ ਲੋਕਾਂ 'ਚ ਮਿਲਵਰਤਨ ਸੀਗੀ।
ਹਾਂ ਹਾਂ।
ਅੱਜ ਦੇ ਬੱਚਿਆਂ ਨੂੰ ਤਾਂ ਇਹੀ ਗੱਲ ਹੀ ਕਹਿੰਦੇ ਆ ਵੀ ਮਿੱਤਰੋ, ਜੇ ਤਾਂ ਤੁਸੀਂ ਅੱਗੇ ਵਧਣਾ ਤਾਂ ਤਾਂ ਹੱਥੀਂ ਮਿਹਨਤ ਕਰੋ, ਨਸ਼ਿਆਂ ਤੋਂ ਬਚੋ, ਮਾੜੇ ਕੰਮਾਂ ਤੋਂ ਬਚੋ, ਮਿਹਨਤ ਕਰੋ ਆਪਦੀ।
ਹਾਂਜੀ। ਹਾਂਜੀ। ਹਾਂਜੀ।
ਜੇ ਹੱਥੀਂ ਮਿਹਨਤ ਕਰੋਗੇ ਤਾਂ ਹੀ ਹੈ। ਆ ਜਿਹੜੇ ਜਿੰਮਾਂ ਜੁੰਮਾਂ 'ਚ ਤੁਸੀਂ ਜਾਂਦੇ ਹੋ, ਜਿਹੜੇ ਪਰੋਟੀ ਖਾਂਦੇ ਹੋ, ਇਹ ਸਾਰੀਆਂ ਕੈਮੀਕਲ ਚੀਜ਼ਾਂ ਨੇ, ਇਹਨਾਂ ਤੋਂ ਬਚੋਗੇ ਤਾਂ ਚੰਗੇ ਰਹੋਗੇ,
ਹਾਂਜੀ।
ਆ
ਤੁਹਾਡੀਆਂ ਨਹੀਂ ਤਾਂ
ਹਾਂਜੀ ਹਾਂਜੀ।
ਫੇਰ ਗੱਲ
ਤੁਹਾਡੀਆਂ ਨਸਲਾਂ ਖਰਾਬ ਹੋ ਜਾਣਗੀਆਂ।
ਹਾਂਜੀ ਹਾਂਜੀ।
ਮੈਂ ਤਾਂ ਇਹੀ ਗੱਲ ਹੀ ਕਹੂੰਗਾ।
ਇੱਕ ਮਿੰਟ ਤੇ।
ਯਾਦ ਆ ਗਈ ਫੇਰ ਤੇਰੇ ਅਸੀਂ ਜਿੰਮ ਵਾਲੀ ਆਪਣਾ ਭਾਈ ਮੇਰੇ ਦਾ ਪੋਤਾ ਮਾਮਾ ਜਿੰਮ ਲਾ ਕੇ ਆਇਆ। ਮੈਂ ਕਹੀ ਜੀ ਆ ਉਹ ਪਾਏ ਵੇ ਹੁੰਦੇ ਨਾ ਕੁੱਡੇ ਜੇ,
ਓਹੋ।
ਹੂੰ।
ਮੈਂ ਕਿਹਾ ਮੈਂ ਚੱਕ ਲਾਂ।
ਹੂੰ।
ਤੂੰ ਚੱਕ ਲੇਗਾ? ਮੈਂ ਚੱਕ, ਮੈਂ ਤਾਂ ਦੋ ਤਿੰਨ ਗਿਣ ਭਾਈ।
ਦੇਖੋ ਦੋਸਤੋ, ਬਾਪੂ ਨੇ ਹੁਣ ਗੱਲ ਦੱਸੀ, ਕਹਿੰਦਾ ਮੈਂ ਉਹੀ ਬਾਲੇ ਜੇ ਕੱਢਤੇ ਉਹਦੇ ਹਨਾ। ਤੇ ਆਪਣੇ ਨਾਲ ਵਧੀਆ ਬਾਪੂ ਜੀ ਨੇ ਗੱਲਾਂ ਬਾਤਾਂ ਕੀਤੀਆਂ ਤੇ ਆਪਾਂ ਇਦਾਂ ਦੀ ਵੀਡੀਓ ਹੋਰ ਵੀ ਲੈ ਕੇ ਆਉਂਦੇ ਰਹਾਂਗੇ। ਹੋਰ ਵੀ ਕਿਸੇ ਪਿੰਡ ਕੋਈ ਇਦਾਂ ਬਜ਼ੁਰਗ ਹੈਗੇ ਆ, ਸਾਡੇ ਨਾਲ ਕੰਟੈਕਟ ਕਰੋ, ਕਿਉਂਕਿ ਆਪਾਂ ਸਭ ਨੂੰ ਦਿਖਾ ਸਕੀਏ, ਸਭ ਨੂੰ ਅੱਜ ਦੀ ਪੀੜ੍ਹੀ ਨੂੰ ਪਤਾ ਲੱਗੇ ਕੀ ਕੁਛ ਹੈ। ਸ- ਆਪਣੇ YouTube ਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਧੰਨਵਾਦ ਦੋਸਤੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।